ਮੂੰਹ ਤੇ BLEACH ਕਰਨ ਨਾਲ ਹੋ ਸਕਦੀ ਹੈ KIDNEY ਖਰਾਬ, ਸੋਹਣੇ ਦਿਖਣ ਦੀ ਚਾਹ ਕਰ ਸਕਦੀ ਹੈ ਜ਼ਿੰਦਗੀ ਬਰਬਾਦ। BLEACH ਕਰਨ ਲੱਗੇ ਭੁੱਲ ਕੇ ਵੀ ਨਾ ਕਰਿਓ ਆ ਗਲਤੀ। ਗੋਰਾ ਰੰਗ, ਸੋਹਣਾਪਨ, ਸੋਹਣੀ ਸਕਿਨ ਹਰ ਕੋਈ ਚਾਹੁੰਦਾ ਹੈ। ਖਾਸ ਕਰਕੇ ਜੇਕਰ ਕੁੜੀਆਂ ਦੀ ਗੱਲ ਕੀਤੀ ਜਾਏ ਤਾਂ ਕੁੜੀਆਂ ਸੋਹਣੇ ਦਿਖਣ ਦੇ ਲਈ ਬਹੁਤ ਕੁਝ ਕਰਦੀਆਂ ਨੇ, ਬਹੁਤ ਸਾਰੇ ਪ੍ਰੋਡਕਟ ਯੂਜ਼ ਕਰਦੀਆਂ ਨੇ, ਮੇਕਅਪ ਕਰਦੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਯੂਜ਼ ਹੁੰਦਾ ਉਹ ਹੈ BLEACH. BLEACH ਦੇ ਨਾਲ ਤੁਹਾਡੇ ਸਕਿਨ ਦੀ ਇਨਸਟੈਂਟ ਟੈਨਿੰਗ ਰਿਮੂਵ ਹੋ ਜਾਂਦੀ ਹੈ, ਸਕਿਨ ਬਹੁਤ ਜ਼ਿਆਦਾ ਸੋਹਣੀ ਤੇ ਚਮਕਦਾਰ ਦਿਖਣ ਲੱਗ ਜਾਂਦੀ ਹੈ। ਪਰ ਇਹ BLEACH ਤੁਹਾਡੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ, ਇਹ BLEACH ਤੁਹਾਡੀ KIDNEY ਖਰਾਬ ਕਰ ਸਕਦੀ ਹੈ। ਹੈਰਾਨ ਹੋ ਗਏ ਨਾ? ਹੈਰਾਨੀ ਵਾਲੀ ਗੱਲ ਹੀ ਹੈ, ਕਿਉਂਕਿ ਜੇਕਰ ਤੁਸੀਂ BLEACH ਮੂੰਹ ਤੇ ਲਗਾਉਂਦੇ ਹੋ, ਉਸ ਦਾ ਅਸਰ ਤੁਹਾਡੀ KIDNEY ਤੇ ਕਿਵੇਂ ਪਏਗਾ, ਇਹ ਵੱਡਾ ਸਵਾਲ ਖੜਾ ਹੁੰਦਾ ਹੈ। ਸੋ ਸਮਾਂ ਨਹੀਂ ਗਵਾਉਂਦੇ, ਇਸ ਸਵਾਲ ਦਾ ਜਵਾਬ ਜਾਣਦੇ ਹਾਂ ਇਸ ਖਬਰ ਦੇ ਵਿੱਚ। ਸਕਿਨ ਨੂੰ ਸੁੰਦਰ ਤੇ ਚਮਕਦਾਰ ਬਣਾਉਣ ਦੇ ਲਈ ਅਸੀਂ ਅਕਸਰ ਹੀ BLEACH ਦੀ ਵਰਤੋਂ ਕਰਦੇ ਹਾਂ, ਪਰ ਜੇਕਰ ਤੁਸੀਂ ਗਰਮੀਆਂ ਦੇ ਵਿੱਚ ਇਸ ਦੀ ਵਰਤੋਂ ਕਰਦੇ ਹੋ ਤਾਂ ਇਹ ਕਈ ਗੁਣਾ ਜ਼ਿਆਦਾ ਨੁਕਸਾਨ ਪਹੁੰਚਾ ਸਕਦੀ ਹੈ। ਸੁਣ ਕੇ ਹੈਰਾਨ ਹੋ ਗਏ, ਪਰ ਇਹ ਗੱਲ ਸੱਚ ਹੈ। ਇਸ ਦੀ ਵਰਤੋਂ ਦੇ ਨਾਲ ਸਕਿਨ ਨੂੰ ਕਾਫੀ ਨੁਕਸਾਨ ਝੱਲਣਾ ਪੈਂਦਾ ਹੈ। ਖਾਸ ਤੌਰ ਤੇ ਜੇਕਰ ਤੁਸੀਂ ਜ਼ਿਆਦਾ ਗਰਮੀ ਦੇ ਵਿੱਚ ਆਪਣੇ ਚਿਹਰੇ ਨੂੰ BLEACH ਕਰਦੇ ਹੋ ਤਾਂ ਇਹ ਖਤਰਨਾਕ ਹੋ ਸਕਦਾ ਹੈ। ਜਦੋਂ BLEACH ਨੂੰ ਸਕਿਨ ਤੇ ਲਗਾਇਆ ਜਾਂਦਾ ਹੈ ਤਾਂ ਇਹ ਸਕਿਨ ਦੇ ਵਿੱਚ ਮੈਲਾਨਿਨ ਦੇ ਉਤਪਾਦਨ ਨੂੰ ਘਟਾ ਦਿੰਦਾ ਹੈ। ਇਹ ਇੱਕ ਕਿਸਮ ਦੀ ਸਕਿਨ ਦੀ ਰੰਗਤ ਹੈ ਜੋ ਜੈਨੇਟਿਕਸ ਦੇ ਆਧਾਰ ਤੇ ਸਕਿਨ ਦੇ ਵਿੱਚ ਮੈਲਾਨਿਨ ਦੀ ਸੰਖਿਆ ਨੂੰ ਨਿਰਧਾਰਤ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਲੋਕਾਂ ਦੀ ਸਕਿਨ ਦਾ ਰੰਗ ਡਾਰਕ ਹੁੰਦਾ, ਉਹਨਾਂ ਦੀ ਸਕਿਨ 'ਚ ਮੈਲਾਨਿਨ ਜ਼ਿਆਦਾ ਹੁੰਦਾ। ਅਜਿਹੇ ਦੇ ਵਿੱਚ ਜੇਕਰ ਤੁਸੀਂ ਵਾਰ-ਵਾਰ ਆਪਣੀ ਸਕਿਨ ਨੂੰ BLEACH ਕਰਦੇ ਹੋ ਤਾਂ ਇਹ ਕਈ ਤਰ੍ਹਾਂ ਦੇ ਨਾਲ ਨੁਕਸਾਨ ਪਹੁੰਚਾ ਸਕਦਾ ਹੈ। ਇਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੋ ਸਕਦਾ ਹੈ। BLEACH ਦੇ ਵਿੱਚ ਮਰਕਰੀ ਦੀ ਵੱਡੀ ਮਾਤਰਾ ਪਾਈ ਜਾਂਦੀ ਹੈ, ਜਿਸ ਨਾਲ ਸਕਿਨ ਦਾ ਸੁੰਨ ਹੋਣਾ, ਹਾਈ ਬਲੱਡ ਪ੍ਰੈਸ਼ਰ, ਥਕਾਵਟ, ਚੱਕਰ ਆਉਣਾ, ਸੂਰਜ ਦੀ ਰੋਸ਼ਨੀ ਤੋਂ ਐਲਰਜੀ, ਗੁਰਦੇ ਦਾ ਫੇਲ ਹੋਣਾ, ਯਾਦਦਾਸ਼ਤ ਘਟਣ ਵਰਗੀਆਂ ਨਿਊਰੋਲੋਜੀਕਲ ਸਮੱਸਿਆਵਾਂ ਹੋ ਸਕਦੀਆਂ ਨੇ। ਗਰਮੀਆਂ ਦੇ ਵਿੱਚ BLEACH ਦੀ ਵਰਤੋਂ ਦੇ ਨਾਲ ਸਕਿਨ ਦੀ ਐਲਰਜੀ, ਸਕਿਨ ਦੇ ਅਲਸਰ, ਖੁਸ਼ਕ ਸਕਿਨ, ਸੋਜ, ਖੁਜਲੀ ਤੇ ਜਲਨ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਕਈ ਬਲੀਚਾਂ ਦੇ ਵਿੱਚ ਕੋਰਟੀਕੋਸਟੀਰੋਇਡ ਪਾਏ ਜਾਂਦੇ ਨੇ, ਜਿਸ ਦੇ ਕਰਕੇ ਸਰੀਰ ਤੇ ਮੁਹਾਸੇ ਯਾਨੀ ਪਿੰਪਲ ਹੋ ਸਕਦੇ ਨੇ। ਇਹ ਜੋ ਮੁਹਾਸੇ ਨੇ ਜ਼ਿਆਦਾਤਰ ਛਾਤੀ ਤੇ ਹੁੰਦੇ ਨੇ। ਜੇਕਰ ਅਜਿਹੇ BLEACH ਦੀ ਲੰਬੇ ਸਮੇਂ ਤੱਕ ਵਰਤੋਂ ਕੀਤੀ ਜਾਵੇ ਤਾਂ ਇਹ ਪਿੱਠ, ਬਾਹਾਂ ਤੇ ਸਰੀਰ ਦੇ ਹੋਰ ਹਿੱਸਿਆਂ ਤੇ ਵੀ ਦਿਖਾਈ ਦੇ ਸਕਦੇ ਨੇ। ਸਕਿਨ ਤੇ BLEACH ਦੀ ਵਰਤੋਂ ਕਰਨ ਦੇ ਨਾਲ ਗੁਰਦੇ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਜਿਸ ਦੇ ਨਾਲ ਖੂਨ ਦੀਆਂ ਨਾੜੀਆਂ ਦੇ ਵਿੱਚ ਗੰਦਗੀ ਇਕੱਠਾ ਹੋ ਸਕਦੀ ਹੈ ਅਤੇ ਪਿਸ਼ਾਬ ਰਾਹੀਂ ਪ੍ਰੋਟੀਨ ਬਹੁਤ ਜ਼ਿਆਦਾ ਨਿਕਲ ਸਕਦਾ ਹੈ। ਇਸ ਕਰਕੇ ਅੱਖਾਂ ਦੇ ਆਲੇ ਦੁਆਲੇ ਸੋਜ, ਲੱਤਾਂ ਦੇ ਵਿੱਚ ਸੋਜ, ਪਿਸ਼ਾਬ ਦੀ ਝੱਗ, ਭੁੱਖ ਨਾ ਲੱਗਣਾ, ਥਕਾਵਟ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ।